ਪੰਜਾਬ ਦੀ ਸਿਆਸਤ ਅੰਦਰ ਨਸ਼ੇ ਤੇ ਬੇਅਦਬੀ ਦਾ ਮੁੱਦਾ ਹਮੇਸ਼ਾ ਬਹੁਤ ਵੱਡਾ ਰਿਹਾ ਹੈ। ਪੰਜਾਬ ਦੀ ਸੱਤਾ ਤੇ 2007 ਤੋਂ 2017 ਤੱਕ ਕਾਬਜ਼ ਰਹੀ ਧਿਰ ਅਕਾਲੀ ਦਲ ਬੇਅਦਬੀ ਮੁੱਦੇ ਤੇ ਅਜਿਹੀ ਉਲਝੀ ਕਿ ਮੁੜ ਕੇ ਉਹ ਹਲੇ ਤੱਕ ਪੈਰਾਂ ਸਿਰ ਨਹੀਂ ਹੋ ਸਕੀ। ਉਸ ਤੋਂ ਬਾਅਦ ਸੱਤਾ ਦੇ ਵਿੱਚ ਆਈ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਇਨਸਾਫ ਦੇਣ ਦੇ ਦਾਅਵੇ ਤੇ ਵਾਅਦੇ ਕੀਤੇ, ਪਰ ਲਗਾਤਾਰ ਇਨਸਾਫ ਦੀ ਉਡੀਕ ਲੰਬੀ ਹੁੰਦੀ ਜਾ ਰਹੀ ਹੈ। ਹੁਣ ਇਸ ਮਾਮਲੇ ਤੇ ਇੱਕ ਵੱਡਾ ਖੁਲਾਸਾ ਹੋਇਆ, ਜਿਸ ਦੇ ਵਿੱਚ ਮੁੱਖ ਮੰਤਰੀ ਬਿਨਾਂ ਨਾਂ ਲਏ ਸਭ ਕੁਝ ਖੁਦ ਦੱਸ ਰਹੇ ਨੇ।
ਧਰਮ ਵਾਲੇ ਪਾਸਿਓਂ ਆਪਦੀ ਮੁੱਠੀ 'ਚ ਧਰਮ ਕਰ ਲਿਆ, ਬੇਅਦਬੀਆਂ ਕਰਾਤੀਆਂ ਗੁਰੂ ਸਾਹਿਬ ਦੀਆਂ, ਗਲੀਆਂ 'ਚ ਬਾਣੀ ਰੋਲਤੀ। ਹੁਣ ਵੀ ਕਹੀ ਜਾਂਦੇ ਆ ਬਾਬੇ ਨਾਨਕ ਦੀ ਤੱਕੜੀ ਹੈ, ਬਾਬੇ ਨਾਨਕ ਦੀ ਤੱਕੜੀ ਅਕਾਲੀ ਦਲ ਵਾਲੀ। ਉਹ ਬਾਬੇ ਨਾਨਕ ਵਾਲੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਆ ਬਾਦਲ ਕੇ ਵਾਲੀ ਤੱਕੜੀ ਹੈ, ਇਹ ਮੇਰਾ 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 ਸਭ ਕੁਝ ਮੇਰਾ ਤੋਲਦੀ। ਬਾਬੇ ਨਾਨਕ ਵਾਲੀ ਤੱਕੜੀ ਉਹ ਤੇਰਾ ਤੇਰਾ ਤੋਲਦੀ ਸੀ, ਇਹਨਾਂ ਵਾਲੀ ਤੱਕੜੀ ਚਿੱਟਾ ਤੋਲਦੀ ਹੈ, ਚਿੱਟਾ। ਉੱਤੋਂ ਸ਼ਰਮ ਨਹੀਂ ਆਉਂਦੀ ਕਹਿੰਦਿਆਂ ਨੂੰ। ਅਲ ਕੱਲ ਹੀ ਹਜੇ ਇੱਕ ਮਿੰਟ ਮੈਂ ਸੁਣਾ ਦਿੰਦਾ ਤੁਹਾਨੂੰ, ਮੇਰੇ ਕੋਲ ਆਉਂਦਾ ਰਹਿੰਦਾ ਸਮਾਨ ਨਾ। ਮੈਂ ਹੈਰਾਨ ਆ ਯਾਰ, ਸਾਨੂੰ ਸੁਣ ਕੇ ਸ਼ਰਮ ਆਈ ਜਾਂਦੀ ਹੈ, ਇਹਨਾਂ ਨੂੰ ਬੋਲਣ ਵੇਲੇ ਸ਼ਰਮ ਨਹੀਂ ਆਉਂਦੀ। ਲੈ ਦੇਖ ਲਓ ਕੀ ਕਹਿੰਦੀ ਹੈ ਮੈਡਮ।
ਚੀਜ਼ ਕਿਸੇ ਪੰਜਾਬ ਦੇ ਕਿਸੇ ਪਿੰਡ ਜਾਂ ਕਿਸੇ ਸ਼ਹਿਰ ਚ ਦਿਸਦਾ ਸੀਗਾ।
ਬੀਬਾ ਜੀ ਬੋਲ ਰਹੇ ਨੇ, ਕਹਿੰਦੇ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਂ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਬੋਲ ਰਹੇ ਆ। ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ, ਉਦੋਂ ਮਜੀਠੀਆ ਕੁੜੀ, ਮਜੀਠੀਆ ਟੀਕਾ, ਮਜੀਠੀਆ ਸਹੀ। ਉਹ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਉਦੋਂ ਚਿੱਟੇ ਦਾ ਨਾਂ ਨਹੀਂ ਪਤਾ ਸੀ ਲੋਕਾਂ ਨੂੰ। ਉਹ ਮੈਂ ਕਿਹਾ ਬੀਬਾ ਸਹੀ ਕਹਿੰਦੀ ਐ, ਉਦੋਂ ਚਿੱਟੇ ਨੂੰ ਮਜੀਠੀਆ ਮਜੀਠੀਆ ਕਹਿੰਦੇ ਹੁੰਦੇ ਸੀ। ਮੁੰਡੇ ਪੁੱਛਦੇ ਸੀ ਤੇਰੇ ਕੋਲ ਮਜੀਠੀਆ ਹੈਗਾ ਥੋੜਾ ਜਿਹਾ? ਉਹ ਕਹਿੰਦਾ ਨਹੀਂ, ਮੇਰੇ ਕੋਲ ਤਾਂ ਆਪਦੇ ਜੋਗਾ 2 ਗ੍ਰਾਮ ਹੀ ਹੈ, ਕਿਤੋਂ ਹੋਰ ਕਰ ਪ੍ਰਬੰਧ। ਆਹ ਹਾਲ ਸੀ। ਇਹਨੂੰ ਬੋਲਦਿਆਂ ਨੂੰ ਸ਼ਰਮ ਨਹੀਂ ਆਉਂਦੀ ਯਾਰ। ਫੇਰ ਫਿਰਦੇ ਇੱਥੇ। ਉਹ ਦੂਜੇ ਕਾਂਗਰਸੀ ਹੈ, ਉਹਨਾਂ ਦਾ ਖੂਨੀ ਪੰਜਾ ਹੈ, ਗੁਰਧਾਮਾਂ ਤੇ ਟੈਂਕ ਚੜਾਏ ਆ, ਸਮਗਲਿੰਗਾਂ ਕੀਤੀਆਂ, ਉਧਰੋਂ ਬਿਸਕੁਟ ਲਿਆਉਂਦੇ ਰਹੇ ਆ। ਮੈਂ ਤਾਂ ਵਿਧਾਨ ਸਭਾ 'ਚ ਪੁੱਛ ਲੈਣਾ ਹੁੰਨਾ, ਬਾਜਵਾ ਬੈਠਾ ਹੁੰਦਾ ਸਾਹਮਣੇ, ਵੀ ਤੁਸੀਂ ਸੋਨੇ ਦੇ ਬਿਸਕੁਟਾਂ ਵਾਲੇ ਹੋ, ਅਸੀਂ ਆਟੇ ਦੇ ਬਿਸਕੁਟਾਂ ਵਾਲੇ ਆ। ਸਾਡੀ ਮਾਂ ਤਾਂ ਆ ਮਾਮਾ ਵਾਂਗੂ ਦੀਵਾਲੀ ਵੇਲੇ ਬਿਸਕੁਟਾਂ ਦਾ ਪੀਪਾ ਕਢਾ ਕੇ ਲਿਆਉਂਦੀ ਹੁੰਦੀ ਸੀ। ਅਸੀਂ ਤਾਂ ਆਟੇ ਦੇ ਬਿਸਕੁਟਾਂ ਨਾਲ ਪਲੇ ਹੋਏ ਆ, ਇਹ ਸੋਨੇ ਦੇ ਬਿਸਕੁਟਾਂ ਨਾਲ ਪਲੇ ਹੋਏ ਆ ਵੀਰੋ, ਸਮਗਲਿੰਗਾਂ ਕਰਦੇ ਰਹੇ ਆ। ਉਹਨਾਂ ਨੂੰ ਹੀ ਟਿਕਟਾਂ ਦਿੱਤੀਆਂ ਇਹਨਾਂ ਨੇ। ਫਿਰ ਇਹ ਦੇਖ ਲਿਓ ਬਸ ਵੀ ਜਿਹਨੂੰ ਵੋਟ ਪਾਉਣੀ ਹੈ ਉਹ ਤੁਹਾਡੇ ਘਰੇ ਲੜਾਈ ਲੈ ਕੇ ਆਊਗਾ ਜਾਂ ਪੜ੍ਹਾਈ ਲੈ ਕੇ ਆਊਗਾ। ਇਹਨਾਂ ਨੂੰ ਵੋਟ ਪਾ ਲਓ, ਲੜਾਈ ਆਊਗੀ ਤੁਹਾਡੇ ਘਰੇ, ਤੁਹਾਡੇ ਪਿੰਡ 'ਚ ਲੜਾਈ ਆਊ, ਗੋਲੀਆਂ ਚੱਲਣਗੀਆਂ ਜਾਂ ਨਸ਼ੇ ਵਾਲੀਆਂ ਚੱਲਣਗੀਆਂ ਜਾਂ ਪਿਸਤੌਲਾਂ ਵਾਲੀਆਂ ਚੱਲਣਗੀਆਂ। ਤੇ ਜੇ ਝਾੜੂ ਵਾਲਾ ਬਟਨ ਦੱਬੋਗੇ, ਪੜ੍ਹਾਈ ਆਊਗੀ, ਦਵਾਈ ਆਊਗੀ, ਪਿੰਡਾਂ ਦੇ ਵਿੱਚ ਮਠਿਆਈ ਆਊਗੀ, ਖੇਤਾਂ ਦੇ ਵਿੱਚ ਬਹਾਰ ਆਊਗੀ। ਮਾਵਾਂ ਭੈਣਾਂ ਦੀਆਂ ਅੱਖਾਂ ਤਰਸ ਗਈਆਂ ਯਾਰ ਵੀ ਸਾਡਾ ਘਰ ਪਟੜੀ ਤੇ ਚੜ੍ਹ ਜੇ, ਜਿਉਂਦੇ ਜੀ ਦੇਖ ਜੀਏ। ਆਹ ਇਲਾਕੇ ਨੂੰ ਤਾਂ ਜਮੀ ਇਹਨਾਂ ਨੇ ਮਾਰ ਕੇ ਹੀ ਰੱਖਤਾ ਜਮੀ।
ਹੁਣ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਜਦ ਮੁੱਖ ਮੰਤਰੀ ਨੂੰ ਇਸ ਗੰਭੀਰ ਮਸਲੇ ਬਾਰੇ ਸਭ ਕੁਝ ਪਤਾ, ਤਾਂ ਉਹ ਉਡੀਕ ਕਿਸ ਚੀਜ਼ ਦੀ ਕਰ ਰਹੇ ਨੇ? ਕੋਈ ਵੱਡਾ ਐਕਸ਼ਨ ਕਿਉਂ ਨਹੀਂ ਲੈ ਰਹੇ?